ਕੀ ਗੱਲ, ਤੁਸੀਂ ਘਰੇ ਕੇਸ ਨਹੀਂ ਧੋਂਦੇ, ਸਿਰ ਨੰਗਾ ਨਹੀਂ ਰੱਖਦੇ 2 ਮਿੰਟ? ਬੰਦੇ ਦੀ ਪੱਗ ਲੱਥਣ ਡਈ ਸੀ, ਉਹਨੇ ਬੜੀ ਵਾਰ ਕੋਸ਼ਿਸ਼ ਕੀਤੀ, ਠੀਕ ਆ।
ਹੂੰ ਹੂੰ
ਉਸ ਤੋਂ ਬਾਅਦ ਪੱਗ ਦਾ ਸਤਿਕਾਰ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ, ਠੀਕ ਆ ਜੀ।
ਹੂੰ
ਉਸੇ ਸਤਿਕਾਰ ਦੇ ਮੱਦੇਨਜ਼ਰ ਉਹਨੇ ਪੱਗ ਨੂੰ ਬੜੇ ਸਤਿਕਾਰ ਦੇ ਨਾਲ ਆਪਣੇ ਦੋਵਾਂ ਹੱਥਾਂ 'ਚ bhangra ਛੱਡ ਦਿੱਤਾ ਆ। ਚੱਲਦੇ ਭੰਗੜੇ ਦੇ ਵਿੱਚ bhangra ਨਹੀਂ ਛੱਡਣਾ ਹੁੰਦਾ, ਫਿਰ ਜੇ ਆਪਾਂ ਉਸ ਚੀਜ਼ ਨੂੰ ਸਾਰੇ ਮੁੱਦਾ ਬਣਾਉਂਦੇ ਨਾ।
ਹੂੰ। ਜੇ ਉਸ ਟਾਈਮ ਉਹਦਾ ਚਾਦਰਾ ਢਿੱਲਾ ਹੁੰਦਾ ਤੇ ਫਿਰ ਵੀ ਉਹ ਡਾਂਸ ਕਰਦਾ ਉਸ ਜਗ੍ਹਾ ਤੇ।
ਘਰੇ ਨੰਗਾ ਸਿਰ ਰੱਖ ਕੇ ਤੁਰ ਸਕਦੇ ਆ, ਪਰ ਆਪਣੇ ਘਰ ਦੀਆਂ ਕੁੜੀਆਂ ਸਾਹਮਣੇ ਨੰਗੇ ਤੁਰ ਸਕਦੇ ਆ?
ਹੂੰ।
ਚੱਕਰ ਆ, ਇੱਕ ਗੱਲ ਆ, ਵੇਖੋ ਵੇਖੋ।
ਇੱਥੇ ਤੁਹਾਨੂੰ ਮੈਂ ਭਾਜੀ ਗਲਤ ਕਹਿਣਾ, ਤੁਸੀਂ ਮਾਂ ਭੈਣ ਅੱਗੇ ਨੰਗਾ ਤੁਰੋਗੇ? ਮੈਨੂੰ ਕਰ ਪਹਿਲਾਂ ਦੱਸੋ ਘਰੇ।
ਹਾਂਜੀ ਵੀਰ ਜੀ।
ਵੀਰੇ, ਜਿਹੜੀ ਤੁਹਾਡੀ ਉਹ ਵੀਡੀਓ ਵਾਇਰਲ ਹੋ ਰਹੀ ਹੈ, ਆਪਾਂ ਉਸ 'ਤੇ ਇੰਟਰਵਿਊ ਕਰਨਾ ਇੱਕ ਤੁਹਾਡੇ ਨਾਲ।
ਵੀਰ ਜੀ, ਮੈਂ ਨਾ ਐਕਚੁਅਲੀ ਆਪਣੇ ਕੋਚ ਸਾਹਿਬ ਨਾਲ ਆ, ਉਹ ਵੀ ਨਾ ਹਾਲੇ ਵਿਵਾਦ ਕਾਫੀ ਵਧਿਆ ਹੋਇਆ ਵਾ।
ਹਾਂਜੀ ਹਾਂਜੀ।
ਮੈਂ ਉਸ ਪੱਖ ਤੇ ਕੁਝ ਨਾ ਗੱਲ ਨਹੀਂ ਕਰਨਾ ਚਾਹੁੰਦਾ, ਤਾਂ ਮਾਫੀ ਦਿਓ, ਪਰ ਨਾ ਉਹ ਵਿਵਾਦ ਇੰਨਾ ਕੁ ਵੱਧ ਗਿਆ ਹੋਇਆ ਵਾ ਕਿ ਨਾ ਮੈਨੂੰ ਕਾਫੀ ਬੈਡ ਕਮੈਂਟ ਵੀ ਆ ਰਹੇ ਉਸ ਤੇ।
ਨਹੀਂ, ਉਹ ਤਾਂ ਗੱਲ ਠੀਕ ਆ, ਬਟ ਥੋੜ੍ਹਾ ਜਿਹਾ ਉਹਦੇ ਵਿੱਚ ਕਲੀਅਰ ਕਰੋਗੇ ਗੱਲ ਕੀ ਹੋਈ ਸੀਗੀ ਉਹ?
ਵੀਰ ਜੀ, ਗੱਲ ਇਸ ਤਰ੍ਹਾਂ ਸੀਗੀ ਕਿ ਜਦੋਂ ਮੈਂ ਕਰ ਰਿਹਾ ਸੀਗਾ ਪਰਫੋਰਮ ਤੇ ਪੱਗ ਢਿੱਲੀ ਹੋ ਗਈ ਮੇਰੀ ਕਾਫੀ ਜ਼ਿਆਦਾ।
ਜੀ। ਹੂੰ ਹੂੰ। ਜੀ ਜੀ।
ਮੈਂ ਤੁਹਾਨੂੰ ਵੀਡੀਓ ਵੀ ਸੈਂਡ ਕਰ ਦੇਵਾਂਗਾ ਜੇ ਤੁਸੀਂ ਕਹਿੰਦੇ ਹੋ। ਮੇਰੀ ਪੱਗ ਮੈਂ 4 ਤੋਂ 6 ਵਜੇ ਸਾਂਭੀ ਹੈ ਉਹਦੇ ਭੰਗੜੇ ਦੇ ਦੌਰਾਨ, ਬਟ ਜਦੋਂ ਮੈਨੂੰ ਰਿਅਲਾਈਜ਼ ਹੋ ਗਿਆ ਕਿ ਮੇਰੀ ਉਹ ਪੱਗ ਇੰਨੀ ਕੁ ਢਿੱਲੀ ਹੋ ਗਈ ਕਿ ਉਹ ਡਿੱਗ ਜਾਣੀ ਹੈ, ਪੈਰਾਂ 'ਤੇ ਡਿੱਗ ਜਾਣੀ ਹੈ, ਮੇਰੇ ਪੈਰ ਵੱਜਣੇ ਆ, ਮੇਰੀ ਟੀਮ ਦੇ ਪੈਰ ਵੱਜਣੇ ਨੇ, ਤੇ ਮੇਰੇ ਉਸਤਾਦ ਜੀ ਕੋਲੋਂ ਉਹ ਆ ਕੇ ਕਲੈਕਟ ਨਹੀਂ ਹੋਣੀ ਉੱਥੋਂ ਸਟੇਜ ਤੋਂ।
ਓਕੇ। ਹੂੰ ਹੂੰ ਹੂੰ।
ਤੇ ਮੈਂ ਜਾ ਕੇ ਅੱਗੇ ਸਤਿਕਾਰ ਦੇ ਨਾਲ ਅੱਗੇ ਸਟੇਜ 'ਤੇ ਰੱਖੀ ਹੈ।
ਬਿਲਕੁਲ ਬਿਲਕੁਲ।
ਤੁਸੀਂ ਮੇਰੀ ਵੀਡੀਓ ਦੇਖੋ, ਮੈਂ ਸਤਿਕਾਰ ਨਾਲ ਅੱਗੇ ਰੱਖ ਕੇ ਫਿਰ ਬੈਕ ਆ ਕੇ।
ਹੂੰ। ਤੁਸੀਂ ਮੈਨੂੰ ਉਹ ਕਲਿੱਪ ਸ਼ੇਅਰ ਕਰੋਗੇ? ਕਿਉਂਕਿ ਜਿਹੜਾ ਖਾਸ ਕਰਕੇ ਕਹਿੰਦੇ ਨੇ ਕਿ ਜੋ ਵੀਡੀਓ ਦੇ ਪਿੱਛੇ ਸੱਚਾਈ ਹੋਵੇ ਉਹ ਨਹੀਂ ਵਿਖਦੀ।
ਵੀਰ ਜੀ ਦੇਖੋ, ਪਤਾ ਕੀ ਗੱਲ ਹੈ, ਲੋਕਾਂ ਨੇ ਸਿਰਫ ਇਹ ਗੱਲ ਦੇਖੀ ਹੈ ਕਿ ਮੈਂ ਪੱਗ ਰੱਖ ਕੇ ਤੇ ਖੁੱਲ੍ਹੇ ਵਾਲ ਨੱਚ ਗਿਆ ਵਾਂ, ਬਟ ਉਹਨਾਂ ਨੂੰ ਵੀਰਾਂ ਨੂੰ ਇਹ ਬੇਨਤੀ ਹੈ, ਤੁਸੀਂ ਮੇਰੀ 2-2.5 ਮਹੀਨੇ ਦੀ ਮਿਹਨਤ ਦੇਖੋ, ਮੇਰੀ ਟੀਮ ਦੀ 2-2.5 ਮਹੀਨੇ ਦੀ ਮਿਹਨਤ ਦੇਖੋ।
ਹੂੰ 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 ਹੂੰ, ਬਿਲਕੁਲ।
ਉਹ ਦੇਖੋ, ਅਸੀਂ ਐਜ਼ ਕੋਈ ਪੱਤਰਕਾਰ ਵੀਰ ਆ।
ਪਰ ਮੈਂ ਤੁਹਾਨੂੰ ਦੱਸਦਾ, ਇੱਕ ਸਵਾਲ ਇੱਦਾਂ ਆ ਕਿ ਇਹ ਲੋਕ।
ਹੈਲੋ,
ਹੈਲੋ।
ਹਾਂਜੀ ਭਾਜੀ।
ਹਾਂਜੀ ਵੀਰ ਜੀ, ਪੱਤਰਕਾਰ ਗੱਲ ਕਰ ਰਿਹਾ ਅੰਮ੍ਰਿਤਸਰ ਤੋਂ ਹੀ ਮੈਂ।
ਹਾਂਜੀ ਵੀਰ ਜੀ।
ਉਸ ਬਾਰੇ ਗੱਲ ਕਰ ਰਿਹਾ ਸੀ ਮੈਂ ਵੀਰ ਜੀ ਉਹਨਾਂ ਨਾਲ।
ਹਾਂਜੀ ਹਾਂਜੀ।
ਮੈਂ ਕਹਿ ਰਿਹਾ ਸੀਗਾ ਕਿ ਇੱਕ ਨਾ ਲੋਕਾਂ ਦਾ ਸਵਾਲ ਇਹ ਵੀ ਸੀਗਾ ਕਿ ਜੇਕਰ ਖਾਸ ਕਰਕੇ ਭੰਗੜੇ ਨੂੰ ਆਪਾਂ ਇੰਨੀ ਕੁ ਪਹਿਲ ਦਿੰਦੇ ਹਾਂ ਕਿ ਆਪਾਂ bhangra ਨੰਗੇ ਸਿਰ ਨਹੀਂ ਕਰ ਸਕਦੇ।
ਹਾਂਜੀ।
ਹਾਲਾਂਕਿ ਸਭ ਤੋਂ ਪਹਿਲਾਂ ਕਹਿੰਦੇ ਸਾਡੇ ਜਿਹੜੇ ਉਸਤਾਦ ਆ, ਕੋਚ, ਉਹ ਸਾਨੂੰ ਇਹੀ ਸਿਖਾਉਂਦੇ ਆ ਕਿ ਆਪਾਂ bhangra ਨੰਗੇ ਸਿਰ ਨਹੀਂ ਕਰਨਾ।
ਹੂੰ ਹੂੰ ਹੂੰ। ਹਾਂਜੀ
ਪਰ ਆਪਾਂ ਜੇਕਰ ਉੱਥੇ ਛੋਟਾ ਪਟਕਾ ਲਪੇਟ ਕੇ, ਥੋੜ੍ਹਾ ਟਾਈਮ ਲੈ ਕੇ, ਜੱਜਿਸ ਕੋਲੋਂ ਕੁਛ ਲੈ ਲੈਂਦੇ ਸਮਾਂ, ਆਪਾਂ ਪਟਕਾ ਲਪੇਟ ਕੇ ਜੇਕਰ ਕਰ ਲੈਂਦੇ ਤਾਂ ਕੁਝ ਉਹਦੇ 'ਚ ਮਾੜਾ ਨਹੀਂ ਸੀਗਾ।
ਹਾਂਜੀ ਹਾਂਜੀ। ਭਾਜੀ ਵੇਖੋ, ਮੇਰੀ ਗੱਲ ਸੁਣੋ, ਕੀ ਗੱਲ, ਮਤਲਬ ਤੁਸੀਂ ਘਰੇ ਕੇਸ ਨਹੀਂ ਧੋਂਦੇ, ਸਿਰ ਨੰਗਾ ਨਹੀਂ ਰੱਖਦੇ 2 ਮਿੰਟ ਚਾਰ?
ਨਹੀਂ ਨਹੀਂ, ਉਹ ਗੱਲ ਮੈਂ ਤੁਹਾਡੇ ਨਾਲ ਐਗਰੀ ਹਾਂ, ਪਰ ਸਵਾਲ ਦੇਖੋ ਨਾ ਤੁਸੀਂ, ਗੱਲ ਇਹ ਆ ਕਹਿੰਦੇ ਜੇਕਰ।
ਨਹੀਂ ਨਹੀਂ, ਵੇਖੋ ਭਾਜੀ ਮੇਰੀ ਗੱਲ ਸੁਣੋ, ਮੇਰੇ ਸਵਾਲ ਦਾ ਜਵਾਬ ਤੁਹਾਨੂੰ ਮੈਂ ਦਿੰਦਾ। ਵੇਖੋ ਮੇਰੀ ਗੱਲ ਸੁਣੋ ਭਾਜੀ, ਇੱਕ ਮਿੰਟ, ਹੁਣ ਸਵਾਲ ਦਾ ਜਵਾਬ ਲੈ ਲੈਂਦਾ।
ਜੀ ਜੀ। ਹੂੰ
ਵੇਖੋ, ਉਹ ਬੰਦੇ ਦੀ ਪੱਗ ਲੱਥਣ ਡਈ ਸੀ, ਉਹਨੇ ਬੜੀ ਵਾਰ ਕੋਸ਼ਿਸ਼ ਕੀਤੀ, ਠੀਕ ਆ।
ਹੂੰ ਹੂੰ
ਉਸ ਤੋਂ ਬਾਅਦ ਪੱਗ ਦਾ ਸਤਿਕਾਰ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਡਾ, ਠੀਕ ਆ ਜੀ।
ਹੂੰ।
ਉਸੇ ਸਤਿਕਾਰ ਦੇ ਮੱਦੇਨਜ਼ਰ ਉਹਨੇ ਪੱਗ ਨੂੰ ਬੜੇ ਸਤਿਕਾਰ ਦੇ ਨਾਲ ਆਪਣੇ ਦੋਵਾਂ ਹੱਥਾਂ 'ਚ bhangra ਛੱਡ ਦਿੱਤਾ ਆ ਉਹ, ਠੀਕ ਆ ਜੀ।
ਅੱਛਾ।
ਤੁਸੀਂ ਇਹ ਚੀਜ਼ ਵੇਖੋ ਕਿ ਚੱਲਦੇ ਭੰਗੜੇ ਦੇ ਵਿੱਚ bhangra ਨਹੀਂ ਛੱਡਣਾ ਹੁੰਦਾ, ਫਿਰ ਜੇ ਆਪਾਂ ਉਸ ਚੀਜ਼ ਨੂੰ ਸਾਰੇ ਮੁੱਦਾ ਬਣਾਉਂਦੇ ਆ ਨਾ, ਤੇ bhangra ਛੱਡ ਕੇ ਪੱਗ ਨੂੰ ਪੂਰੇ ਸਤਿਕਾਰ
ਹੂੰ ਹੂੰ।
ਜੀ ਜੀ
ਸਹਿਤ ਸਟੇਜ ਦੇ ਉੱਤੇ ਜਿੱਥੇ ਫੁੱਲ ਰੱਖੇ ਸੀ, ਉਹਨਾਂ ਫੁੱਲਾਂ ਦੇ ਉੱਤੇ ਉਹਨੇ ਸਜਾਇਆ ਔਰ ਉਸ ਤੋਂ ਬਾਅਦ ਆਪਣਾ ਭੰਗੜਾ ਪੂਰਾ ਕੀਤਾ ਔਰ ਬੜੇ ਸਤਿਕਾਰ ਦੇ ਨਾਲ ਵਾਪਸ ਉਹ ਪੱਗ ਸਿਰ ਤੇ ਰੱਖੀ ਆ।
ਜੀ। ਹੂੰ ਹੂੰ।
ਠੀਕ ਹੈ ਜੀ, ਮਿਲ ਗਿਆ ਜੀ ਜਵਾਬ, ਤੁਸੀਂ ਆਪਣੇ ਸੰਤਾਂ ਨੂੰ ਦੇ ਸਕਦੇ ਜੇ।
ਤੁਸੀਂ ਕੋਚ ਗੱਲ ਕਰ ਰਹੇ ਹੋ ਉਹਨਾਂ ਦੇ? ਨਹੀਂ, ਮੈਂ ਕਿਹਾ ਤੁਸੀਂ ਕੋਚ ਗੱਲ ਨਹੀਂ, ਪਰ ਮੈਂ ਤੁਹਾਨੂੰ ਜੋ ਲੋਕਾਂ ਦੇ ਸਵਾਲ ਆ ਨਾ, ਮੈਂ ਤੁਹਾਡੇ ਅੱਗੇ ਉਹੀ ਰੱਖ ਰਿਹਾ ਵਾਂ।
ਹਾਂਜੀ ਹਾਂਜੀ ਹਾਂਜੀ, ਮੈਂ ਤੁਹਾਨੂੰ ਉਹੀ ਕਹਿੰਦਾ, ਤੁਸੀਂ ਆਪਣੇ ਲੋਕਾਂ ਨੂੰ ਤੇ ਦਰਸ਼ਕਾਂ ਨੂੰ ਜਵਾਬ ਦੇ ਦਿਓ।
ਹਾਂ, ਬਿਲਕੁਲ ਬਿਲਕੁਲ, ਆਪਾਂ ਇਹੀ ਜੋ ਤੁਹਾਡਾ ਪੁਆਇੰਟ ਆਫ View ਆਪਾਂ ਉਹੀ ਚਲਾਵਾਂਗੇ, ਹਨਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਗੱਲ ਹੁਣ ਸਵਾਲ ਇਹ ਵੀ ਹੈਗਾ ਆ, ਕਹਿੰਦੇ ਜੇ ਉਸ ਟਾਈਮ ਉਹਦਾ ਚਾਦਰਾ ਢਿੱਲਾ ਹੁੰਦਾ ਤੇ ਫਿਰ ਵੀ ਉਹ ਡਾਂਸ ਕਰਦਾ ਉਸ ਜਗ੍ਹਾ ਤੇ ਚਾਦਰਾ ਲਾ ਕੇ।
ਹਾਂਜੀ ਭਾਜੀ, ਵੇਖੋ ਮੇਰੀ ਗੱਲ ਸੁਣੋ, ਫੇਰ ਉਹੀ ਗੱਲ ਆ ਵੀ ਆਪਾਂ ਘਰੇ ਨੰਗਾ ਸਿਰ ਰੱਖ ਕੇ ਤੁਰ ਸਕਦੇ ਆ, ਪਰ ਆਪਣੇ ਘਰ ਦੀਆਂ ਕੁੜੀਆਂ ਸਾਹਮਣੇ ਨੰਗੇ ਤੁਰ ਸਕਦੇ ਆ?
ਹੂੰ ਹੂੰ ਹੂੰ।
ਤੇ ਤੁਸੀਂ ਲਾ ਕੇ ਕੱਛਾ ਤੁਰੇ ਫਿਰਦੇ ਹੁੰਦੇ ਜੇ।
ਨਹੀਂ, ਘਰ ਦੀ ਕੁੜੀ ਅੱਗੇ ਵੀ ਕੋਈ ਨੰਗਾ ਨਹੀਂ।
ਨਹੀਂ ਵੇਖੋ ਭਾਜੀ, ਪਤਾ ਕੀ ਚੱਕਰ ਆ, ਇੱਕ ਗੱਲ ਆ, ਵੇਖੋ ਵੇਖੋ,
ਇੱਥੇ ਤੁਹਾਨੂੰ ਮੈਂ ਭਾਜੀ ਗਲਤ ਕਹਿਣਾ, ਤੁਸੀਂ ਮਾਂ ਭੈਣ ਅੱਗੇ ਨੰਗਾ ਤੁਰੋਗੇ? ਮੈਨੂੰ ਪਹਿਲਾਂ ਦੱਸੋ, ਘਰੇ ਨਹੀਂ ਤੁਰੋਗੇ?
ਮੈਂ ਤੁਹਾਨੂੰ ਉਹੀ ਚੀਜ਼ ਕਹਿਣ ਡਿਆ ਨਾ, ਵੇਖੋ ਮੇਰੀ ਗੱਲ ਸੁਣੋ, ਸਿਰ ਨੰਗਾ ਹੋਣ ਨੂੰ ਤੁਸੀਂ ਇਸ ਤਰੀਕੇ ਨਾਲ ਕਿਉਂ ਉਹਨੂੰ ਸਿੱਖੀ ਦਾ ਮੁੱਦਾ ਬਣਾਉਣ ਡਏ ਜੇ?
ਪਰ ਤੁਸੀਂ ਇੱਥੇ ਗੱਲ ਗਲਤ ਕਹਿ ਰਹੇ ਹੋ ਕਿ ਤੁਸੀਂ ਘਰੇ ਨਹੀਂ, ਪਰ ਤੁਸੀਂ ਨਹੀਂ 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 ਨਹੀਂ, ਪਹਿਲਾਂ ਮੈਂ ਤੁਹਾਡੀ ਗੱਲ ਕਲੀਅਰ ਕਰਾਂ। ਤੁਸੀਂ ਜਿਹੜੀ ਇਹ ਨਹੀਂ, ਸੁਣੋ, ਸਾਨੂੰ TRP ਤੋਂ ਕੋਈ ਲੈਣਾ ਦੇਣਾ ਨਹੀਂ।
ਪਤਾ ਕੀ ਚੱਕਰ ਆ, ਤੁਹਾਡੀ TRP ਬਣ ਡਈ ਆ, ਤੁਹਾਨੂੰ ਹੋ ਜਾਣਾ ਆ ਫਾਇਦਾ, ਠੀਕ ਆ। ਸੋਸ਼ਲ ਮੀਡੀਆ ਤੇ ਹਰ ਵੀਰ ਜੀ ਦੋ ਚਾਰ ਬੰਦੇ ਨਾ ਪੱਤਰਕਾਰ ਬਣੇ ਰਹਿੰਦੇ ਆ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ।
ਪਹਿਲਾਂ ਮੈਂ ਤੁਹਾਨੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਮੈਂ ਤੁਹਾਨੂੰ ਪਹਿਲਾਂ ਤੁਹਾਡਾ ਸਵਾਲ ਕਲੀਅਰ ਕਰਾਂ।
ਠੀਕ ਹੈ ਜੀ, ਧੰਨਵਾਦ।